ਜਦੋਂ ਕੋਈ ਸਾਡੇ ਜਿਹੜੇ ਇਸ ਤਰ੍ਹਾਂ ਦੇ ਆਗੂ ਨੇ, ਚਾਹੇ ਉਹ ਧਾਰਮਿਕ ਨੇ, ਚਾਹੇ ਸਮਾਜਿਕ ਨੇ, ਚਾਹੇ ਉਹ ਰਾਜਨੀਤਿਕ ਨੇ, ਜਿੰਨਾ ਚਿਰ ਇਹ ਗੁਰੂ ਗ੍ਰੰਥ ਤੇ ਗੁਰੂ ਪੰਥ ਨੂੰ ਸਮਰਪਿਤ ਨਹੀਂ ਹੁੰਦੇ ਤੇ ਸਿਰਫ ਇਹ ਕੇਵਲ ਤੇ ਕੇਵਲ ਕੁਰਸੀਆਂ ਨੂੰ ਸਮਰਪਿਤ ਰਹਿਣਗੇ, ਓਨਾ ਚਿਰ ਡਾਕਟਰ ਸਾਹਿਬ ਪੰਜਾਬ ਨੂੰ ਇਹ ਬਚਾ ਨਹੀਂ ਸਕਣਗੇ, ਨਾ ਆਪਣੇ ਸਿੱਖ ਧਰਮ ਨੂੰ ਬਚਾ ਸਕਣਗੇ, ਨਾ ਸਿੱਖੀ ਨੂੰ ਬਚਾ ਸਕਣਗੇ। ਨਹੀਂ ਤੇ ਕੀ ਮਜਾਲ ਆ ਡਾਕਟਰ ਸਾਹਿਬ, ਕੋਈ ਟਕੇ ਦਾ ਬੰਦਾ ਹੋਵੇ ਜਾਂ ਟਕੇ ਦੀ ਕੋਈ ਬੀਬੀ ਹੋਵੇ, ਉੱਠ ਕੇ ਇਹੋ ਜਿਹੀ ਗੱਲ ਕਹਿ ਜਾਏ ਸਿੱਖੀ ਦੇ ਖਿਲਾਫ ਔਰ ਸਿੱਖ ਦੇ ਖਿਲਾਫ। ਇਹ ਕਿਉਂ ਹੋ ਰਿਹਾ ਡਾਕਟਰ ਸਾਹਿਬ?
ਨਹੀਂ, ਗੁਰੂ ਸਾਹਿਬਾਂ ਦੇ ਖਿਲਾਫ, ਸਤਿਗੁਰਾਂ ਦੇ ਖਿਲਾਫ ਬੋਲੀ ਹੈ।
ਇਸੇ ਕਰਕੇ ਹੋ ਰਿਹਾ ਕਿਉਂਕਿ ਸਾਡੇ ਤੁਸੀਂ ਕੀ ਨਾਂ ਨਹੀਂ ਲੈਣਾ, ਲੱਲੀ ਸਾਹਿਬ ਨੇ ਲੈ ਤਾ। ਜਿਹੜੇ ਮੈਂ ਇੱਦਾਂ ਕਹਿ ਦੇਣਾ ਦੂਸਰੇ ਸ਼ਬਦਾਂ 'ਚ ਵੀ ਜਿਹੜੇ ਜ਼ਿੰਮੇਵਾਰ ਲੋਕ ਨੇ, ਛੋਟੇ ਵੱਡੇ ਜ਼ਿੰਮੇਵਾਰੀਆਂ ਨੇ, ਕੁਰਸੀਆਂ 'ਤੇ ਬੈਠੇ ਨੇ, ਉਹਨਾਂ ਨੂੰ ਚਾਹੀਦਾ ਕਿ ਉਹ ਗੁਰੂ ਗ੍ਰੰਥ ਤੇ ਗੁਰੂ ਪੰਥ ਨੂੰ ਮਨ ਕਰਕੇ ਸਮਰਪਿਤ ਹੋ ਜਾਣ, ਇਹ ਕੁਰਸੀਆਂ ਨੂੰ ਭੁੱਲ ਜਾਣ।
ਹੂੰ
ਲੇਕਿਨ ਇਹ ਹੋ ਉਲਟ ਰਿਹਾ ਡਾਕਟਰ ਸਾਹਿਬ, ਤੁਹਾਨੂੰ ਵੀ ਪਤਾ ਆ, ਕੇਵਲ ਤੇ ਕੇਵਲ ਕੁਰਸੀਆਂ ਨੂੰ ਸਮਰਪਿਤ ਨੇ।
ਹੂੰ ਹੂੰ
ਇਸ ਕਰਕੇ ਪੰਜਾਬ ਨਾਲ ਆਹ ਕੁਝ ਹੋ ਰਿਹਾ। ਨਹੀਂ ਤਾਂ ਕੀ ਮਜਾਲ ਸੀ ਕਿਸੇ ਦੀ ਕੋ ਪੰਜਾਬ ਦਾ ਵਾਲ ਵਿੰਗਾ ਕਰ ਜਾਂਦਾ। ਸਾਡਾ ਇਤਿਹਾਸ, ਗੁਰ ਇਤਿਹਾਸ ਸਾਡੇ ਸਾਹਮਣੇ ਪਿਆ।
ਹੂੰ ਹੂੰ
12 ਮਿਸਲਾਂ ਆਪਸ ਵਿੱਚ ਭਰਾ ਭਰਾ ਲੜਦੇ ਸੀਗੇ, ਪਰ ਜਦੋਂ ਜਦੋਂ ਧਰਮ ਦੀ ਗੱਲ ਆਉਂਦੀ ਸੀ, ਕੌਮ ਦੀ ਗੱਲ ਆਉਂਦੀ ਸੀ, ਪੰਥ ਦੀ ਗੱਲ ਆਉਂਦੀ ਸੀ, ਦੇਸ਼ ਦੀ ਗੱਲ ਆਉਂਦੀ ਸੀ, ਡਾਕਟਰ ਸਾਹਿਬ ਇਕੱਠੇ ਹੋ ਜਾਂਦੇ ਸੀ। ਦੱਸੋ ਇਹ ਸੱਚ ਹੋ ਕਿ ਝੂਠ ਵਾ?
ਜੀ ਜੀ, ਸੱਚ ਹੈ, ਬਿਲਕੁਲ ਸੱਚ ਹੈ, ਕਿਉਂ ਨਹੀਂ।
ਇਸ ਕਰਕੇ ਜੋ ਲੱਲੀ ਸਾਹਿਬ ਨੇ ਕਿਹਾ, ਮੈਂ ਬਿਲਕੁਲ ਸਹਿਮਤ ਹਾਂ।
ਈਵਨ ਮਿਸਲਾਂ ਵੀ ਇਕੱਠੀਆਂ ਹੋ ਜਾਂਦੀਆਂ ਸਨ।
ਅਸੀਂ ਬਸ ਇੱਥੇ ਹੀ ਖੜੇ ਹਾਂ ਹਜੇ ਵੀ ਅਸੀਂ ਗੁਰਦੁਆਰੇ ਜਾਓ, ਘੰਟਾ ਲੰਗਰ ਛਕੋ ਤਾਂ ਘਰ ਨੂੰ ਚਲੇ ਜਾਓ।
ਜੀ ਜੀ। ਹੂੰ ਹੂੰ ਜੀ, ਬਿਲਕੁਲ। Thank you Bhogal ਸਾਹਿਬ, ਬਹੁਤ ਸ਼ੁਕਰੀਆ ਤੁਹਾਡਾ।
ਹਾਂਜੀ ਡਾਕਟਰ ਸਾਹਿਬ, ਬਸ ਮੈਂ ਤਾਂ ਇਹ ਕਹਿਣਾ ਚਾਹੁੰਦਾ ਕਿ ਸਾਨੂੰ ਗੁਰਬਾਣੀ ਦੇ ਨਾਲ ਜੁੜਨਾ ਚਾਹੀਦਾ।
ਜੀ।
ਉਹਦੀ ਵਿਆਖਿਆ ਜਿਵੇਂ ਲੱਲੀ ਸਾਹਿਬ ਨੇ ਕਿਹਾ, ਵਿਆਖਿਆ ਸੁਣਨੀ ਚਾਹੀਦੀ।
ਵਿਆਖਿਆ ਅੰਤਰੀ ਭਾਵਨਾ 'ਚ ਸੁਣਨੀ ਵੀ ਚਾਹੀਦੀ ਹੈ, ਮਨ 'ਚ ਵੀ ਵਸਾਣੀ ਚਾਹੀਦੀ ਹੈ। ਭੋਗਲ ਸਾਹਿਬ, ਬਹੁਤ ਬਹੁਤ ਸ਼ੁਕਰੀਆ ਤੁਹਾਡਾ, ਗੱਲ ਤਾਂ ਬਿਲਕੁਲ ਠੀਕ ਕਹੀ ਹੈ।
ਹੁਣ ਡਾਕਟਰ ਸਾਹਿਬ, ਤੁਹਾਡੀ ਮਹਾਰਾਜ ਦੀ ਕਿਰਪਾ ਦੇ ਨਾਲ, ਸੰਗਤਾਂ ਦੇ ਪਿਆਰ ਨਾਲ ਸਦਕਾ ਦਾਸ ਨੂੰ ਘੱਟੋ ਘੱਟ ਵੀ 52 ਸਾਲ ਹੋ ਗਏ ਆ ਕੀਰਤਨ ਦੀ ਸੇਵਾ ਪ੍ਰਚਾਰ ਦੀ ਕਰਕੇ।
ਹੂੰ ਜੀ, ਬਿਲਕੁਲ।
ਮੇਰਾ ਇਹ ਹਮੇਸ਼ਾ ਰਿਹਾ ਵੀ ਜਦੋਂ ਮੈਂ ਕੀਰਤਨ ਤੇ ਜਾਂਦਾ, ਕੀਰਤਨ ਦਾ ਸ਼ਬਦ ਪੜ੍ਹਦਾ, ਤਾਂ ਉਹਦੇ ਨਾਲ ਮੈਂ ਸ਼ਬਦ ਦੀ ਆਪਣੀ ਬੁੱਧੀ ਅਨੁਸਾਰ ਥੋੜ੍ਹੀ ਥੋੜ੍ਹੀ ਵਿਆਖਿਆ ਜ਼ਰੂਰ ਕਰਦਾ।
ਹੂੰ ਨਹੀਂ, ਵਿਆਖਿਆ ਚਾਹੀਦੀ ਵੀ ਹੈ, ਖਾਸ ਕਰਕੇ ਅੰਤਰੀ ਭਾਵਨਾ ਦੇ ਵਿੱਚ। ਹੁਣ ਮੈਂ ਚਾਹੁੰਦਾ ਕਿ ਥੋੜ੍ਹੀ ਜਿਹੀ ਇਹਦੀ ਵਿਆਖਿਆ ਕਰਾਂ, ਪਰ ਕਿਉਂਕਿ ਇਹਦੇ ਵਿੱਚ ਮੈਨੂੰ ਸਮਾਂ ਕਾਫੀ ਚਾਹੀਦਾ, ਇਸ ਕਰਕੇ ਨਾ ਆਪਾਂ ਦੇਖਦੇ ਹਾਂ। ਕਾਲ ਹੈਗੇ ਜੀ ਅਗਲੇ? ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੈਲੋ ਜੀ, ਕਾਲ ਹੈਗੇ ਕਿ ਚਲੇ ਗਏ?
ਚੱਲ ਗਿਆ ਹੁਣ।
ਮੇਰੇ ਖਿਆਲ ਚਲੇ ਗਏ। ਵਜਾ ਦਿਓ ਜੀ ਕਾਲਰ ਦੀ ਜਿਹੜੀ ਲਾਈਟ ਹੈ, ਤਾਂ ਕਿ ਮੈਨੂੰ ਪਤਾ ਲੱਗ ਜਾਏ ਕਿ ਅਗਲੇ ਕਾਲਰ ਆ ਗਏ ਹੈ। ਤੋ ਠੀਕ ਹੈ।
ਵਾਹਿਗੁਰੂ ਜੀ ਕੀ ਫਤਿਹ।
ਹਾਂਜੀ, ਵਾਰ
ਹਾਂਜੀ, ਕੌਣ ਬੋਲਦੇ ਹੋ?
ਹਾਂਜੀ, ਮੈਂ ਨਛੱਤਰ ਸਿੰਘ ਬੋਲਦਾ ਜੀ।
ਹਾਂਜੀ ਨਛੱਤਰ ਸਿੰਘ ਜੀ।
ਮੇਰੀ ਸਾਰੇ ਵਿਦਵਾਨਾਂ ਨੂੰ ਬੇਨਤੀ ਹੈ, ਜਿਹੜੇ ਬਾਹਰ ਹੈ, ਬਾਹਰਲੇ ਮੁਲਕਾਂ 'ਚ ਹੈਗੇ ਆ, ਆਪਣੇ ਆਪ ਨੂੰ ਵਿਦਵਾਨ ਵੀ ਅਖਾਉਂਦੇ ਆ, ਉਹਨਾਂ ਨੂੰ ਇਹਨਾਂ ਗੱਲਾਂ ਦਾ ਜਵਾਬ ਵੀ ਦੇਣਾ ਚਾਹੀਦਾ, ਨਾ ਕਿ ਇਕੱਲੇ ਸ਼੍ਰੋਮਣੀ ਵਾਲੇ ਅਕਾਲੀ ਦਲ ਹੈਗਾ ਉਹਨਾਂ ਨੂੰ ਇਕੱਲਿਆਂ ਨੂੰ ਹੀ।
ਹਾਂ। ਹੂੰ
ਠੀਕ।
ਸਾਡਾ ਵੀ ਫਰਜ਼ ਬਣਦਾ, ਸਾਨੂੰ ਵੀ ਕਹਿਣਾ ਚਾਹੀਦਾ, ਨਹੀਂ ਤਾਂ ਸਾਨੂੰ ਆਪਣੇ ਆਪ ਨੂੰ ਵਿਦਵਾਨ ਅਖਾਉਣਾ ਨਹੀਂ ਚਾਹੀਦਾ। ਮੇਰੀ ਤਾਂ ਇੰਨੀ ਬੇਨਤੀ ਆ ਕਿ ਉੱਠੋ, ਹਿੱਲੋ, ਜਿਹੜੇ ਵੀ ਵਿਦਵਾਨ ਹੈਗੇ ਆ ਇਹ ਆਪਣੇ ਆਪ ਨੂੰ ਅੱਗੇ ਲਿਆਉਣ ਤੇ ਜਿਹੜੇ ਇੱਦਾਂ ਦੇ ਬੇਹੂਦਾ ਹਰਕਤਾਂ ਕਰਦੇ ਉਹਨਾਂ ਨੂੰ ਠੋਕ ਕੇ ਜਵਾਬ ਦੇਣ ਮੀਡੀਆ ਤੇ ਆਣ ਕੇ।
ਹੂੰ ਹੂੰ ਹੂੰ
ਧੰਨਵਾਦ ਜੀ।
ਜੀ ਬਿਲਕੁਲ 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 ਜੀ, ਜਵਾਬ ਤਾਂ ਦੇਣਾ ਚਾਹੀਦਾ ਔਰ ਜਵਾਬ ਬਣਦਾ ਵੀ ਹੈ ਸਾਰੇ ਪ੍ਰਚਾਰਕਾਂ ਦਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਿਲਕੁਲ ਜੀ, ਕਮੇਟੀਆਂ ਵੀ ਕਿਉਂ ਨਹੀਂ ਆਉਣ, ਉਹ ਵੀ ਸਾਰੇ ਪਿੱਛੇ ਆਉਣ।